Hello guys, welcome back to my channel Tension Free Gill ਤੇ ਤੁਹਾਡਾ ਸਵਾਗਤ ਹੈ ਨਿਊ ਵਲੌਗ ਦੇ ਵਿੱਚ। ਤੇ ਆਪਾਂ ਅੱਜ ਆਏ ਸੀਗੇ ਕਪੂਰਥਲੇ ਸ਼ਹਿਰ ਤੇ ਇੱਥੇ ਹੈਗਾ ਵਾ ਮੰਦਿਰ ਭੱਦਰਕਾਲੀ ਦਾ।
ਜੈ ਮਾਤਾ ਦੀ। ਅਸੀਂ ਪਹੁੰਚ ਗਏ ਆ ਮੰਦਰ। ਇਹ ਕਪੂਰਥਲੇ ਵਿੱਚ ਹੈਗਾ ਵਾ ਭੱਦਰਕਾਲੀ ਦਾ ਮੰਦਰ। ਹਰ ਸਾਲ ਮੇਲਾ ਲੱਗਦਾ ਇੱਥੇ। ਅਸੀਂ ਹਰ ਸਾਲ ਜਾਂਦੇ ਆ। ਹੈ ਬਾਜ ਮੰਦਰ ਆਇਆ ਸੀ। ਓਏ, ਕਿੰਨੇ ਭੂਤ ਦਾਦੀ, ਕਿੰਨੇ ਭੂਤ ਉਧਰ ਉਧਰ। ਜੈ ਮਾਤਾ ਦੀ।
ਸੋ ਗਾਇਸ, ਇਹ ਜਿਹੜਾ ਮੇਲਾ ਵਾ ਹਰ ਸਾਲ ਲੱਗਦਾ ਵਾ ਤੇ ਗਰਮੀਆਂ 'ਚ ਲੱਗਦਾ, ਮਈ ਵਿੱਚ, ਤੇ ਬਹੁਤ ਸਾਰਾ ਰਸ਼ ਹੁੰਦਾ ਹੈ ਤੇ ਮਨੋਕਾਮਨਾ ਬ- ਬਹੁਤ ਸਾਰੀਆਂ ਪੂਰੀਆਂ ਹੁੰਦੀਆਂ ਵਾ ਤੇ ਹਰ ਸਾਲ ਵੱਧਦਾ ਹੀ ਹੈ ਮੇਲਾ।
ਬਾਜ ਨੇ ਕਿੱਥੇ ਲੈਣਾ ਹੈ? ਗੱਡੀ 'ਚ ਰੈੱਡ ਕਲਰ ਵਾਲੀ ਝੂਟਾ ਲੈਣਾ ਵਾ ਤੇ ਫਿਰ ਜਦੋਂ ਝੂਟਾ ਖਤਮ ਹੋਣਾ, ਉਦੋਂ ਹੀ ਬਾਹਰ ਆਉਣਾ, ਪੈਸੇ ਲਾਉਂਦੇ ਆ। ਠੀਕ ਆ।
ਚੱਕਰ ਆਉਂਦੇ ਆ ਰਹੀ ਹੈ।
ਬਾਜ ਨੇ ਚਲਾਈ ਟ੍ਰੇਨ। ਬਾਜ ਸਭੀ ਬੱਚੋਂ को ले गया। Bye bye.
ਘੁੱਟ ਕੇ ਫ- ਘੁੱਟ ਕੇ ਫੜ ਕੇ ਰੱਖੀ, ਘੁੱਟ ਕੇ, ਘੁੱਟ ਕੇ।
ਸੋ ਗਾਇਜ਼, ਇਹ ਵਾਲੇ ਮੇਲੇ 'ਚ ਪੰਘੂੜੇ ਹਰ ਤਰ੍ਹਾਂ ਦੇ ਹੁੰਦੇ ਆ ਅਤੇ ਰਸ਼ ਬਹੁਤ ਜ਼ਿਆਦਾ ਹੁੰਦਾ ਹੈ ਮੇਲੇ 'ਚ, ਕਿਉਂਕਿ ਛੁੱਟੀਆਂ 'ਚ ਹੁੰਦਾ ਵਾ। ਮਈ ਅਤੇ ਜੂਨ ਵਿੱਚ ਮੇਲਾ ਲੱਗਦਾ ਆ ਅਤੇ ਅਸੀਂ ਵੀ ਛੁੱਟੀਆਂ ਦਾ ਕਰਕੇ ਸਾਰੀ ਫੈਮਿਲੀ ਜਾਂਦੇ ਹਾਂ। So guys, please channel subscribe ਕਰ ਲਿਆ ਕਰੋ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਦੀਦੀ, ਕਿਹੜੀ ਸੇਲ ਚ ਵੜੀ ਹੈ? ਵੀਹ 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 ਵੀਹ। ਹੈਲੋ, ਪ੍ਰਮੋਸ਼ਨ ਕਰਦੇ ਮਾੜੀ ਜੀ। ਹੈਲੋ ਗਾਇਸ, ਵੀਹ ਰੁਪਏ, ਵੀਹ ਰੁਪਏ। ਹੈਲੋ ਗਾਇਸ, ਚੱਲ ਭੈਣ ਜੀ, ਇੱਕ ਫ੍ਰੀ ਲੈ ਜਾ, ਤੂੰ ਪ੍ਰਮੋਸ਼ਨ ਕੀਤੀ ਹੈ। ਹੁਣ ਹੋ ਰਿਹਾ ਖਾਣਾ ਪੀਣਾ, ਬਰਗਰ, ਨਿਊਡਲ ਤੇ ਟਿੱਕੀ ਆਰਡਰ।
ਓਏ, ਦੇਖਣਾ ਨਹੀਂ।
ਖੁਸ਼ੀ ਕਹਿੰਦੀ ਨਿਊਡਲ ਖਾਣੇ ਆ। ਨਿਊਡਲ ਕਿ ਬਰਗਰ? ਨਿਊਡਲ। ਨਿਊਡਲ ਖਾਏਗੀ।
ਕੀ ਖਾਣਾ?
ਬਰਗਰ ਖਾਏਂਗੇ।
ਨਾਲ ਟਿੱਕੀ ਖਾਏਂਗੇ।
ਨਾਲ ਟਿੱਕੀ ਖਾਏਂਗੇ।
ਮੈਂ ਵੀ ਨੀ ਕਦੀ ਲਾਇਆ, ਬਸ ਤੇ ਲਾਇਆ।
ਮੇਰੀ ਅੱਖ 'ਚ ਇੰਨਾ ਸਾੜ ਪੈ ਜਾਂਦਾ ਨਾ, ਸਿੱਧੀ ਮਾਰੀ ਤਿੱਖਾ ਹੱਥ ਅੰਦਰ ਪਿਆ।
ਮੇਰੇ ਇੱਧਰ ਦੇਣੀ ਇੱਕ ਪਲੇਟ ਹੈ।
ਮਿੱਠੂ ਨੂੰ ਹੱਥ ਲਾਣਾ ਆ।
ਆ ਖਾ ਲੈਂਦੇ, ਫਿਰ ਉੱਥੇ ਜਾਂਦੇ ਆ।
ਪਿੱਛੇ ਇੱਕ ਤੋਤਾ ਬੈਠਾ ਆ, ਦਿਖਣਾ ਨਹੀਂ ਆ। ਆ ਖਾ ਲਓ ਨਾ ਪਹਿਲਾਂ, ਫਿਰ ਆਪਾਂ ਦੇਖਦੇ ਤੋਏ ਮਿੱਠੂ ਨੂੰ, ਠੀਕ ਹੈ? ਨਾਨੀ, ਇੱਕ ਮਿੰਟ ਰੁਕ ਜਾ।
ਆਹ ਵੇਖੋ ਜੀ, ਇਹ ਕੁੜੀ ਬਹੁਤ ਭੁੱਖੀ ਆ। ਇਹਨੇ ਮੇਰਾ ਪਹਿਲਾਂ ਟਿੱਕੀ ਖਾ ਲਈ, ਹੁਣ ਮੇਰਾ ਬਰਗਰ ਚੱਕ ਕੇ ਖਾ ਲਿਆ।
ਬਾਜ ਘੁੱਟ ਕੇ ਫੜ ਕੇ ਰੱਖੀ, ਠੀਕ ਹੈ?
ਹੱਥ ਨਾ ਛੱਡੀ। ਹਾਂ ਬਾਜ, ਹੱਥ ਨਾ ਛੱਡੀ, ਠੀਕ ਹੈ? ਘੁੱਟ ਕੇ ਫੜ ਕੇ ਰੱਖਿਓ। ਨਹੀਂ, ਇਹਨੇ ਨਾ ਚੜਾਇਓ। ਉਹ ਕਹਿੰਦਾ ਮੈਂ ਨੰਨੂ ਨਾਲ ਨਹੀਂ, ਕਹਿੰਦਾ ਮੈਂ ਨੰਨੂ ਨਾਲ ਟ੍ਰੇਨ ਤੇ ਲੈਣੇ ਆ, ਵੀ ਇੱਕ ਜਾਣਾ ਨਾਲ ਜਾਂ ਖੁਸ਼ੀ।
ਚੱਲ ਜਾ ਬੜਾ ਮਜ਼ਾ ਆਉਣਾ।
ਨਹੀਂ, ਇਹ ਨਹੀਂ ਚੜਦਾ, ਉਹਨੇ ਉੱਤੇ ਬਹਿਣਾ ਟ੍ਰੇਨ ਤੇ।
ਆਪਣੀ ਕੁੜੀ ਦਾ ਇੰਤਜ਼ਾਮ ਕਰਦਾ, ਪੱਖੇ ਚੱਲ ਕੇ ਚੱਲ ਗਈ ਮੰਮੀ ਮੇਰੀ ਉਹ ਇੱਧਰ ਆ।
ਅਸੀਂ ਆ ਕਾਕਾ ਲੈਣਾ ਹੈ ਜੀ। ਇਹ ਵੀ ਜਿੱਤੇ ਰਹਿਣਾ ਗੇਮ 'ਚ। ਮਾਇਰਾ, ਮਾਇਰਾ, ਗਰਮੀ ਲੱਗਦੀ ਨਾ, ਪੱਖੇ ਦਾ ਕਰਕੇ ਬਹਿ ਗਈ ਹੈ। Bye bye bye.
ਮੈਨੂੰ ਮੈਨੂੰ ਮੈਨੂੰ।
Bye bye bye. Bye bye. ਨੰਨੂ ਬੈਠ।
ਗਾਈਜ਼, ਆਪਾਂ ਜਲਦੀ ਆ ਗਏ ਸੀ ਵਾਪਸ ਕਿਉਂਕਿ ਮਾਇਰਾ ਬਹੁਤ ਛੋਟੀ ਆ ਹਜੇ ਤੇ ਉਹਨੂੰ ਲੱਗਦੀ ਪਈ ਸੀ ਗਰਮੀ, ਤੇ ਆਪਾਂ ਸਿਰਫ ਬੱਚਿਆਂ ਨੂੰ ਝੂਟੇ ਤੇ ਖਵਾ ਕੇ ਲੈ ਕੇ ਆਏ ਸੀ ਤੇ ਮੱਥਾ ਆਪਾਂ ਅਗਲੇ ਦਿਨ ਟੇਕ ਕੇ ਆਏ ਸੀ ਮਾਰਨਿੰਗ ਟਾਈਮ।